ਤਤਕਾਲੀ ਮੁੱਦਿਆਂ ਦੇ ਉੱਤੇ ਗੱਲ ਕਰਨੀ ਬਣਦੀ ਸੀ ਤੇ ਜ਼ਰੂਰ ਇਹ ਇਸ ਤੇ ਗੌਰ ਕਰਨ ਵਾਲੀ ਬਣਦੀ ਹੈ। ਪਰ ਸਰਕਾਰ ਨੂੰ ਇੱਕ ਇਹ ਇਸ ਗੱਲ ਦੇ ਲਈ ਕੰਧ ਤੇ ਲਿਖਿਆ ਵਾ ਸੱਚ ਹੈ ਕਿ ਕਿਸਾਨਾਂ ਨਾਲ, ਪ੍ਰਸ਼ਾਸਨ ਨਾਲ ਇਸ ਤਰੀਕੇ ਨਾਲ ਜਿਹੜਾ ਵਿਵਹਾਰ ਨਹੀਂ ਕੀਤਾ ਜਾਣਾ ਚਾਹੀਦਾ। ਸਾਰੇ ਜ਼ਿੰਮੇਵਾਰ ਨੇ। ਜਿਹੜੇ ਚੁਣੇ ਹੋਏ ਨੁਮਾਇੰਦੇ ਉਹ ਪੰਜ ਸਾਲ ਲਈ ਨੇ। ਇੱਧਰ ਸਿਵਲ ਪ੍ਰਸ਼ਾਸਨ ਆ, ਉਹਨਾਂ ਦੀਆਂ ਆਪਣੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਵੀ ਸੁਹਿਰਦਤਾ ਨਾਲ ਦੇਖਣਾ ਚਾਹੀਦਾ। ਇਸ ਤਰ੍ਹਾਂ ਨਹੀਂ ਹੈ ਕਿ ਸਾਰੇ ਤਹਿਸੀਲਦਾਰ ਇਦਾਂ ਹੀ ਕਾਣੇ ਹੁੰਦੇ ਨੇ। ਸਾਡੇ ਲੋਕ ਵੀ ਬੜੇ, ਸਾਡੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਆਪ ਬੜੇ ਗਲਤ ਨੇ, ਗਲਤ ਤਰੀਕੇ ਨਾਲ ਸਾਡੇ ਅਫਸਰਾਂ ਤੋਂ ਕੰਮ ਕਰਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota. Punjab ਦੇ ਵਿੱਚ ਜਿਹੜਾ ਸਿਆਸੀ ਮਾਹੌਲ ਆ ਉਹ ਬੜਾ ਗਰਮਾਇਆ ਹੋਇਆ। ਇੱਕ ਪਾਸੇ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਭਗਵੰਤ ਮਾਨ ਸਰਕਾਰ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਆਪਣੀ ਤਾਕਤ ਦਿਖਾ ਰਹੀ ਹੈ। ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਹੁਣ ਇਸ ਵਕਤ ਆਪਣੇ ਆਪ ਨੂੰ ਪੂਰਾ ਫਾਰਮ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਹਰ ਤਰ੍ਹਾਂ ਦੀ ਪਰਿਸਥਿਤੀਆਂ ਨਾਲ ਜਿਹੜਾ ਹੈ ਉਹ ਟੱਕਰ ਲੈਣ ਨੂੰ ਤਿਆਰ ਆ, ਅਸੀਂ ਯੋਗ। ਤੇ ਦੂਜੇ ਪਾਸੇ ਜਿਹੜਾ ਸਭ ਤੋਂ ਵੱਡਾ ਭਗਵੰਤ ਮਾਨ ਜੀ ਨੇ ਜਿਹੜੇ ਬੋਕ ਦੇ ਸਿੰਗਾਂ ਨੂੰ ਹੱਥ ਪਾ ਕੇ ਲਿੱਤਾ, ਹੁਣ ਇੱਥੇ ਪਤਾ ਲੱਗਣਾ ਕਿ ਕੌਣ ਜਿੱਤਦਾ ਗਾ। ਉਹ ਹੈਗਾ ਕਿਸਾਨਾਂ ਦਾ ਜਿਹੜਾ ਦੋ ਦਿਨਾਂ ਦਾ ਚੱਲਿਆ ਆ ਰਿਹਾ ਰੱਫੜ, ਸਵੇਰ ਤੋਂ ਲੈ ਕੇ ਅੱਜ ਤੱਕ ਪੂਰੀਆਂ ਜਿਹੜੀਆਂ ਸਾਰਾ ਦਿਨ ਲੋਕਾਂ ਦੀਆਂ ਜਿਹੜੀਆਂ ਨਿਗਾਹਾਂ ਲੱਗੀਆਂ ਰਹੀਆਂ ਸੋਸ਼ਲ ਮੀਡੀਆ ਤੇ ਕਿ ਪੰਜਾਬ 'ਚ ਕਿੱਥੇ ਕੀ ਵਾਪਰ ਰਿਹਾ। ਕੱਲ ਦਾ ਜਿਹੜਾ ਕਿਸਾਨਾਂ ਨੇ ਕੱਲ ਕਿਹਾ ਸੀ ਕਿ ਅਸੀਂ ਪੰਜ ਤਰੀਕ ਨੂੰ ਚੰਡੀਗੜ੍ਹ ਜਾਵਾਂਗੇ ਤੇ ਪੰਜਾਬ ਦੀਆਂ ਸੜਕਾਂ ਘੇਰਾਂਗੇ, ਤੇ ਉਧਰਲੇ ਪਾਸੇ ਮੁੱਖ ਮੰਤਰੀ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਤੋਂ ਅਸੀਂ ਚੰਡੀਗੜ੍ਹ ਲੋਕਾਂ ਨੂੰ ਨਹੀਂ ਆਉਣ ਦੇਣਾ ਕਿਸਾਨਾਂ ਨੂੰ। ਤੇ ਰਾਤੇ ਰਾਤ ਸਾਰੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਜਿੱਥੋਂ ਵੀ ਪੰਜਾਬ ਨੂੰ ਰੋਕਿਆ ਜਾ ਸਕਿਆ ਸਰਕਾਰ ਨੇ ਉੱਥੋਂ ਉੱਥੋਂ ਸੜਕਾਂ ਬੰਦ ਕਰ ਦਿੱਤੀਆਂ। ਚੰਡੀਗੜ੍ਹ ਦੇ ਨੇੜਿਓਂ ਦੱਸਿਆ ਜਾ ਰਿਹਾ, ਸਵੇਰੇ ਅਖਬਾਰਾਂ ਭਰੀਆਂ ਆਈਆਂ, ਸੋਸ਼ਲ ਮੀਡੀਆ ਤੇ ਦੱਸਿਆ ਖਬਰਾਂ ਆ ਰਹੀਆਂ ਨੇ ਕਿ ਬਾਈ ਥਾਂ ਦੇ ਉੱਤੋਂ ਜਿਹੜਾ ਹੈ ਚੰਡੀਗੜ੍ਹ ਨੂੰ ਜਾਣ ਵਾਲੇ ਰਸਤੇ ਬਲੌਕ ਕਰ ਦਿੱਤੇ ਸਰਕਾਰ ਨੇ, ਕਿ ਤਾਂ ਜੋ ਕਿਸਾਨ ਜਿਹੜੇ ਹੈ ਉਹ ਚੰਡੀਗੜ੍ਹ ਦੇ ਵਿੱਚ ਐਂਟਰ ਨਾ ਹੋ ਸਕਣ। ਪਰ ਇਧਰਲੇ ਪਾਸੇ ਪੰਜਾਬ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਇਹ ਕਹਿੰਦੇ ਅਸੀਂ ਫੈਸਲਾ ਕਰ ਲਿਆ ਸੀ ਕਿ ਅਸੀਂ ਪਿੰਡਾਂ 'ਚ ਹੀ ਇਹਦਾ ਜਿਹੜਾ ਥਾਂ ਥਾਈਂ ਜਿਹੜਾ ਵਿਰੋਧ ਕਰਨਗੇ। ਤੇ ਕਿਸਾਨ ਜਥੇਬੰਦੀਆਂ ਨੂੰ ਬਹੁਤ ਸਾਰੇ ਆਗੂਆਂ ਨੂੰ ਘਰੇ ਨਜ਼ਰਬੰਦ ਕੀਤਾ ਗਿਆ। ਜਿਹੜੇ ਕਿਸਾਨ ਆਗੂ ਨਿਕਲੇ ਉਹਨਾਂ ਨੂੰ ਵੀ ਬਾਹਰ ਆਇਆਂ ਨੂੰ ਅਰੈਸਟ ਕਰ ਲਿਆ, ਜਿਨ੍ਹਾਂ ਦੇ ਵਿੱਚ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਜੀ ਜਿਹੜੇ ਸਵੇਰ ਤੋਂ ਹੀ ਬੰਦ ਸਨ ਤੇ ਉਹਨਾਂ ਨੂੰ ਸ਼ਾਮ ਨੂੰ ਰਿਹਾ ਵੀ ਕਰ ਦਿੱਤਾ ਸੰਗਰੂਰ ਦੇ ਵਿੱਚ। ਤੇ ਉਸ ਤੋਂ ਬਾਅਦ ਬਾਕੀ ਜਥੇਬੰਦੀਆਂ ਨੇ ਕੱਲ੍ਹ ਤੇ ਫੈਸਲਾ ਜਿਹੜਾ ਇਹ ਵੀ ਆਇਆ ਹੈਗਾ ਕਿ ਅਸੀਂ ਕੱਲ੍ਹ ਤੱਕ ਮੋਰਚੇ ਲਾਵਾਂਗੇ, ਤੇ ਦੂਸਰੇ ਕੁਝ ਕੁ ਜਥੇਬੰਦੀਆਂ ਦਾ ਜਿਹੜਾ ਹੈਗਾ ਸੰਯੁਕਤ ਮੋਰਚੇ ਦੇ ਵਿੱਚ ਉਗਰਾਹਾਂ ਸਾਹਿਬ ਨੇ ਇਹ ਕਿਹਾ ਹੈਗਾ ਕਿ ਸਾਡੇ ਜਿਹੜੇ ਆਗੂ ਬਾਹਰ ਸੀਗੇ ਉਹਨਾਂ ਨਾਲ ਬਾਕੀ ਜਥੇਬੰਦੀਆਂ ਦਾ ਸ਼ਾਇਦ ਤਾਲਮੇਲ ਨਹੀਂ ਬਣਿਆ, ਤਾਂ ਉਹਨਾਂ ਨੇ ਥੋੜ੍ਹੀ ਜਿਹੀ ਆਪਣਾ ਜਿਹੜਾ ਪਹਿਲਾਂ ਵਾਲਾ ਐਲਾਨ ਕੀਤਾ ਹੋਇਆ ਉਹਦੇ ਤੇ ਸਟੈਂਡ ਰਹਿਣ ਦੀ ਗੱਲ ਕੀਤੀ ਆ। ਬਾਕੀ ਜਥੇਬੰਦੀਆਂ ਨੇ ਇਹ ਕਿਹਾ ਕਿ ਅਸੀਂ ਜੇਕਰ ਕੱਲ੍ਹ ਬਾਰਾਂ ਵਜੇ ਤੱਕ ਸਾਰੇ ਕੱਲ੍ਹ ਗ੍ਰਿਫਤਾਰ ਕੀਤੇ ਹੋਏ, ਅੱਜ ਦੇ ਬੰਦ ਦੇ ਸੱਦੇ ਨੂੰ ਲੈ ਕੇ ਗ੍ਰਿਫਤਾਰ ਕੀਤੇ ਹੋਏ ਸਾਰੇ ਕਿਸਾਨ ਆਗੂ ਰਿਹਾ ਨਾ ਕੀਤੇ, ਤਾਂ ਅਸੀਂ ਅੱਗੇ ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ। ਤਾਂ ਫਿਰ ਉਹ ਅਗਲੀ ਲੜਾਈ ਲੜਨ ਲਈ ਤਿਆਰ ਰਹਿਣ ਕਿਸਾਨ ਜਥੇਬੰਦੀਆਂ। ਤਾਂ ਦੋਸਤੋ, ਇੱਕ ਸਸਪੈਂਸ ਸੀ, ਦੇਖਣ ਵਾਲੀ ਗੱਲ ਹੈ। ਇੱਕ ਪਾਸੇ ਸਰਕਾਰ ਆਪਣੇ ਪਰ ਤੋਲ ਰਹੀ ਹੈ, ਆਪਦਾ ਆਪਦੀ ਤਾਕਤ ਦਿਖਾ ਰਹੀ ਹੈ, ਤੇ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਨੂੰ ਕੋਈ ਸ਼ਾਰਟ ਟਰਮ ਦੇ ਵਿੱਚ ਇਸ ਤਰ੍ਹਾਂ ਦਾ ਉਮੀਦ ਨਹੀਂ ਸੀ ਕਿ ਮੁੱਖ ਮੰਤਰੀ, ਕਿਉਂਕਿ ਕਦੇ ਵੀ ਜਦੋਂ ਦਾ ਬੈਠਾ ਮੁੱਖ ਮੰਤਰੀ ਸਾਹਿਬ, ਜਦੋਂ ਵੀ ਕਿਸਾਨਾਂ ਨੇ ਮੀਟਿੰਗ ਮੰਗੀ ਤੇ ਸੀਐਮ ਸਾਹਿਬ ਹਾਜ਼ਰ ਹੋ ਜਾਂਦੇ ਸੀ। ਤੇ ਮੈਨੂੰ ਐਂ ਲੱਗਿਆ ਵੀ ਜੇ ਸ਼ਾਇਦ ਕਿਸਾਨ ਜਥੇਬੰਦੀਆਂ ਤੋਂ ਉਹ ਅੱਕੇ ਵੀ ਪਏ ਸੀ, ਕਿਉਂਕਿ ਉਹਨਾਂ ਨੇ ਬਾਕੀ ਕਿਸੇ ਜਥੇਬੰਦੀਆਂ ਨੂੰ ਹੁਣ ਤੱਕ ਟਾਈਮ ਹੀ ਨਹੀਂ ਦਿੱਤਾ। ਉਹ ਸੀਐਮ ਸਾਹਿਬ ਨੇ ਉਹਨਾਂ ਤੋਂ ਇਕੱਲੇ ਕਿਸਾਨ ਹੀ ਲੋਟ ਆਉਂਦੇ ਸੀ। ਕੱਲ੍ਹ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਕਿ ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ, ਮੈਂ ਇਕੱਲੇ ਕਿਸਾਨਾਂ ਨੂੰ ਨਹੀਂ ਦੇਖਣਾ, ਮੈਂ ਸਾਰਿਆਂ ਨੂੰ ਦੇਖਣਾ। ਸ਼ਾਇਦ ਮੁੱਖ ਮੰਤਰੀ ਸਾਹਿਬ ਦੇ ਮੂੰਹ ਤੇ ਇਹ ਕੱਲ੍ਹ ਪਹਿਲੀ ਵਾਰ ਗੱਲ ਆਈ ਹੈ, ਕਿਉਂਕਿ ਉਹਨਾਂ ਨੇ ਬਾਰਾਂ ਬਾਰ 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 ਮਜ਼ਦੂਰ ਜਥੇਬੰਦੀਆਂ ਨੂੰ ਕਦੇ ਵੀ ਟਾਈਮ ਨਹੀਂ ਦਿੱਤਾ। ਚਲੋ ਮਜ਼ਦੂਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਆਪਦੀ ਤਾਕਤ ਨੂੰ ਦੇਖਦੇ ਹੋਏ ਉਸ ਟਕਰਾਅ ਦੇ ਵਿੱਚ ਨਹੀਂ ਆਏ, ਕਿਉਂਕਿ ਪੰਜਾਬ ਦੀ ਸਥਿਤੀ ਇਹੋ ਜਿਹੀ ਹੈ ਕਿ ਪੰਜਾਬ ਦੇ ਵਿੱਚ ਕਿਸਾਨੀ ਨੇ, ਕਿਸਾਨ ਲੋਕਾਂ ਨੇ, ਜਿਹੜੇ ਕਿਸਾਨ ਆ ਸਾਡੇ ਉਹ ਸਮਰੱਥ ਨੇ, ਉਹਨਾਂ ਨੇ ਆਪਣੇ ਅੰਦੋਲਨ ਛੇੜ ਰੱਖੇ ਨੇ, ਉਹਨਾਂ ਕੋਲੇ ਸੰਸਾਧਨ ਨੇ, ਉਹਨਾਂ ਕੋਲੇ ਛੇ ਮਹੀਨਿਆਂ ਬਾਅਦ ਫਸਲ ਆ ਜਾਣੀ ਹੈ ਤੇ ਜਿਹਦੇ ਸਿਰ ਤੇ ਉਹ ਅੰਦੋਲਨ ਲੜ ਲੈਂਦੇ ਆ। ਪਰ ਪੰਜਾਬ ਦੇ ਮਜ਼ਦੂਰਾਂ ਦਾ ਜਿਹੜਾ ਬੁਰਾ ਹਾਲ ਹੋਇਆ ਵਾ ਇੱਥੇ, ਉਹ ਕਿਸੇ ਦੇ ਵੀ ਪਾਸੇ ਕਿਸੇ ਨੂੰ ਸੁਣਵਾਈ ਨਹੀਂ ਹੋ ਰਹੀ ਉਹਨਾਂ ਦੀ, ਤੇ ਨਾ ਹੀ ਕਿਸੇ ਨੂੰ ਦਿਖਾਈ ਦੇ ਰਿਹਾ। ਪੰਜਾਬ ਦੇ ਮਜ਼ਦੂਰਾਂ ਨੂੰ ਜਦੋਂ ਦੋ ਪੈਸੇ ਕਮਾਉਣ ਦੀ ਵਾਰੀ ਆ ਜਾਂਦੀ, ਉਦੋਂ ਪ੍ਰਵਾਸੀ ਮਜ਼ਦੂਰ ਆ ਕੇ ਕਮਾ ਕੇ ਚਾਰ ਦਿਨਾਂ 'ਚ ਲੈ ਜਾਂਦੇ ਨੇ ਪੈਸਾ ਇੱਥੋਂ। ਤੇ ਉਸ ਤੋਂ ਬਾਅਦ ਕੁਝ ਸੰਸਾਧਨ ਇੰਨੇ ਨੇ, ਮਸ਼ੀਨਾਂ ਨੇ, ਮਸ਼ੀਨੀਕਰਨ ਬਹੁਤ ਜ਼ਿਆਦਾ ਤੇਜ਼ ਹੋ ਗਿਆ। ਜਿਹੜਾ ਕੰਮ ਪਹਿਲਾਂ ਦੋ ਦੋ ਮਹੀਨੇ ਚੱਲਦਾ ਸੀ ਉਹ ਪੰਦਰਾਂ ਵੀਹ ਦਿਨਾਂ ਦੇ ਵਿੱਚ ਹੀ ਖਤਮ ਹੋਣ ਲੱਗ ਗਿਆ। ਇੱਕ ਬਾਹਰੀ ਮਜ਼ਦੂਰ ਆ ਕੇ ਲੁੱਟ ਕੇ ਲੈ ਜਾਂਦੇ ਉਹਨਾਂ ਦੀ ਲੇਬਰ, ਤੇ ਦੂਜਾ ਮਸ਼ੀਨੀਕਰਨ ਕਰਕੇ ਪੰਜਾਬ ਦੇ ਮਜ਼ਦੂਰਾਂ ਦੀ ਹਾਲਤ ਆ ਜਿਹੜੀ ਬਹੁਤ ਬਦਤਰ ਹੋਈ ਪਈ ਹੈ, ਜਿਹਦਾ ਕਰਕੇ ਪੰਜਾਬ ਦੇ ਵਿੱਚ ਮਜ਼ਦੂਰ ਅੰਦੋਲਨ ਓਨੇ ਤਾਕਤ ਨਾਲ ਨਹੀਂ ਖੜੇ ਹੋ ਰਹੇ। ਸ਼ਾਇਦ ਕਿਸਾਨ ਭਗਵੰਤ ਮਾਨ ਜੀ ਨੂੰ ਜੇ ਟਾਈਮ ਲੱਗੇ ਤਾਂ ਉਹਨਾਂ ਮਜ਼ਦੂਰਾਂ ਦੀ ਵੀ ਗੱਲ ਸੁਣ ਲੈਣੀ ਚਾਹੀਦੀ ਬਣਦੀ ਹੈ।
ਸੋ ਹੁਣ ਦੇਖਣ ਵਾਲੀ ਗੱਲ ਇਹ ਹੈ ਇੱਥੇ ਕਿ ਇੱਕ ਪਾਸੇ ਕਿਸਾਨਾਂ ਨਾਲ ਪੰਗਾ ਪਿਆ, ਦੂਸਰੇ ਪਾਸੇ ਰੈਵਨਿਊ ਡਿਪਾਰਟਮੈਂਟ ਨਾਲ ਪੰਗਾ ਪੈ ਰਿਹਾ। ਉਧਰ ਸਾਰੇ ਤਹਿਸੀਲਦਾਰ ਜਿਹਨਾਂ ਨੇ ਕੱਲ ਕਿਹਾ ਸੀ, ਤਹਿਸੀਲਦਾਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਲక్ష్ਮਣ ਸਿੰਘ ਜੀ ਨੇ ਇਹ ਗੱਲ ਕਹੀ ਸੀ ਕਿ ਅਸੀਂ ਕਲਮ ਛੋੜ ਹੜਤਾਲ ਨਹੀਂ ਕੀਤੀ, ਅਸੀਂ ਕੁਝ ਮੁੱਦਿਆਂ ਦੇ ਉੱਤੇ ਸਰਕਾਰ ਨਾਲ ਜਿਹੜੀ ਹੈ ਸਹਿਮਤੀ ਨਹੀਂ ਸਹਿਮਤ ਨਹੀਂ ਹਾਂ, ਉਸ ਕਰਕੇ ਸਾਡੀ ਹੜਤਾਲ ਆ, ਪਰ ਅਸੀਂ ਕੰਮ ਕਰਾਂਗੇ। ਫਿਰ ਵੀ ਜਿਹੜਾ ਹੈਗਾ ਕੁਝ ਜਿਵੇਂ ਮੋਗਾ ਡਿਸਟ੍ਰਿਕਟ ਆ, ਜਲੰਧਰ, ਕੁਝ ਜ਼ਿਲ੍ਹਿਆਂ 'ਚ ਹੋਰ, ਮੋਗੇ 'ਚ ਖਾਸ ਤੌਰ ਤੇ ਸਾਰੇ ਦੇ ਸਾਰੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਉਹ ਸਸਪੈਂਡ ਹੋ ਚੁੱਕੇ ਨੇ। ਕੱਲ੍ਹ ਸਰ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਮੋਗੇ ਜ਼ਿਲ੍ਹੇ ਦੇ ਅਫਸਰ ਅਫਸਰ ਸਾਹਿਬਾਨਾਂ ਨੂੰ। ਪਰ ਜਲੰਧਰ ਦੇ ਜਿਹੜੇ ਹੈ ਕਲੈਰੀਕਲ ਸਟਾਫ ਨੇ, ਇਹ ਵੀ ਦਿਨ ਭਰ ਦੀਆਂ ਖਬਰਾਂ ਆਈਆਂ ਕਿ ਅੱਜ ਉਹ ਵੀ ਸਾਰਾ ਸਮੂਹ ਜਿਹੜਾ ਹੈਗਾ ਕਲੈਰੀਕਲ ਸਟਾਫ ਉਹ ਵੀ ਸਟ੍ਰਾਈਕ ਤੇ ਚਲਾ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਭਗਵੰਤ ਮਾਨ ਸਾਹਿਬ ਸ਼ਾਇਦ ਕਿਤੇ ਨਾ ਕਿਤੇ ਜਿਹੜੀ ਹੈ ਉਹ ਤੇਜ਼ੀ ਦਿਖਾ ਰਹੇ ਆ ਕਾਹਲ ਦੇ ਵਿੱਚ, ਜਾਂ ਉਹਨਾਂ ਦੇ ਪਿੱਛੇ ਕਿਹੜੀ ਤਾਕਤ ਆ ਜਿਹੜੀ ਉਹਨਾਂ ਨੂੰ ਇਸ ਲਈ ਇਹ ਕੰਮ ਕਰਨ ਲਈ ਮਜਬੂਰ ਕਰ ਰਹੀ ਹੈ, ਉਹ ਇੱਕਦਮ ਸੁਧਾਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਪਾਸੇ ਕਿਸਾਨਾਂ ਨਾਲ ਪੰਗਾ ਹੈ ਪਿਆ ਹੋਇਆ ਵੱਡਾ, ਤੇ ਦੂਸਰੇ ਪਾਸੇ ਜਿਹੜੇ ਹੈ ਸਿਵਲ ਪ੍ਰਸ਼ਾਸਨ ਨਾਲ। ਹਾਂ, ਹੁਣ ਦੇਖਣ ਵਾਲੀ ਗੱਲ ਆ ਦੋਸਤੋ, ਹੁਣ ਕਹਿੰਦੇ ਆ ਜਿਵੇਂ ਨਿੱਤਰੂ ਵੜੇਵੇਂ ਖਾਣੀ, ਕੁੰਡੀਆਂ ਦੇ ਸਿੰਗ ਫਸ ਗਏ। ਇੱਕ ਪਾਸੇ ਪੰਜਾਬ ਦੇ ਲੋਕ ਨੇ, ਪੰਜਾਬ ਦਾ ਸਿਵਲ ਪ੍ਰਸ਼ਾਸਨ ਆ, ਤੇ ਦੂਜੇ ਪਾਸੇ ਸਰਕਾਰ ਦੀ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਮੌਜੂਦਾ ਸਰਕਾਰ ਆ। ਸਰਕਾਰ ਵੀ ਬਹੁਤ ਤਕੜੀ ਹੈ, ਜਿਹਦੇ ਸਾਹਮਣੇ ਆਪੋਜੀਸ਼ਨ ਵੀ ਕੁਝ ਨਹੀਂ ਹੈ। ਭਾਵੇਂ ਚਰਨਜੀਤ ਚੰਨੀ ਜੀ ਨੇ ਅੱਜ ਬਿਆਨ ਦਿੱਤਾ ਕਿ ਕਿਹੜਾ ਮੁੱਖ ਮੰਤਰੀ ਹੈ, ਇਹ ਕਿੱਥੋਂ ਖੇਤ ਗਿਆ, ਕਿੱਧਰੋਂ ਕਿਸਾਨਾਂ ਦਾ ਮੁੰਡਾ, ਬਚਪਨ 'ਚ ਤਾਂ ਇਹ ਕਹਿੰਦੇ ਜੀ ਭੰਡਾਂ ਨਾਲ ਤੁਰ ਗਿਆ ਸੀ। ਮੈਂ ਨਹੀਂ ਕਹਿੰਦਾ, ਆਪਣੇ ਚਰਨਜੀਤ ਚੰਨੀ ਜੀ ਨੇ ਕਿਹਾ, ਕਹਿੰਦੇ ਕਿਹੜਾ ਕਿਸਾਨ ਆ ਡੱਕ ਕੇ ਦਾਰੂ ਨਾਲੇ ਸਾਰੇ ਦਿਨ ਤੁਰਿਆ ਫਿਰਦਾ ਰਹਿੰਦਾ। ਹੁਣ ਇੱਕ ਪਾਸੇ ਚਰਨਜੀਤ ਚੰਨੀ ਜੀ ਮੈਦਾਨ 'ਚ ਆ ਚੁੱਕੇ ਨੇ, ਸਾਬਕਾ ਮੁੱਖ ਮੰਤਰੀ ਜਿਨ੍ਹਾਂ ਤੋਂ ਕੁਰਸੀ ਤੇ ਖੋਹੀ ਹੈ ਇਹਨਾਂ ਨੇ, ਹੈਨਾ, ਤੇ ਦੂਜੇ ਪਾਸੇ ਭਗਵੰਤ ਮਾਨ ਜੀ। ਭਗਵੰਤ ਮਾਨ ਜੀ ਹੁਣ ਆਪਣੇ ਆਪ ਨੂੰ ਇਹ ਸਿੱਧ ਕਰ ਰਹੇ ਨੇ ਕਿ ਤੁਸੀਂ ਕੋਈ ਗੱਲ ਨਹੀਂ, ਬੇਸ਼ੱਕ ਅਸੀਂ ਤੁਸੀਂ ਕੁਛ ਮਰਜ਼ੀ ਕਹੋ, ਤੁਸੀਂ ਸਾਡੇ ਤੇ ਸਾਨੂੰ ਸ਼ਰਾਬੀ ਕਹੋ, ਕਬਾਬੀ ਕਹੋ, ਲੜਦੇ ਆ, ਭਿੜਦੇ ਆ, ਸਾਨੂੰ ਮਾੜੇ ਕਹੋ, ਪਰ ਮੈਂ ਤੁਹਾਨੂੰ ਦੱਸੂਗਾ ਕਿ ਕੀ ਹੁੰਦਾ ਮੁੱਖ ਮੰਤਰੀ। ਸੋ ਇਸ ਤਰ੍ਹਾਂ ਦੋਸਤੋ ਵੱਡਾ ਇੱਕ ਪੇਚ ਫਸ ਗਿਆ ਪੰਜਾਬ ਦੇ ਵਿੱਚ, ਜਿਹਦੇ ਕਰਕੇ ਵੱਡੇ ਰਾਸ਼ਟਰੀ ਮੁੱਦੇ ਵੀ ਸ਼ਾਇਦ ਲੋਕਾਂ ਨੂੰ ਜਿਹੜੇ ਹੈ ਅੱਖਾਂ ਤੋਂ ਓਹਲੇ ਹੋ ਰਹੇ ਨੇ, ਤੇ ਉਹਨਾਂ ਤੇ ਵੀ ਆਪਾਂ ਚਰਚਾ ਕਰਦੇ ਰਵਾਂਗੇ। ਪਹਿਲਾਂ ਅੱਜ ਪੰਜਾਬ ਦੇ ਮੁੱਦਿਆਂ ਤੇ ਤੁਸੀਂ ਸਾਡੇ ਨਾਲ ਇਸ ਗੱਲ ਤੇ ਜੇ ਸਹਿਮਤ ਹੋਏ ਤਾਂ ਇਸ ਤੇ ਵੀ ਜ਼ਰੂਰ ਚਰਚਾ ਕਰਿਓ, ਵਿਚਾਰ ਕਰਿਓ, ਕਮੈਂਟ ਕਰਿਓ। ਜੇ ਚੰਗਾ ਲੱਗਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਸੋ ਆਓ ਪੰਜਾਬ ਦੀਆਂ ਜਿਹੜੀਆਂ ਤਾਂ ਉੱਥੇ ਬੰਦਾ ਭ੍ਰਿਸ਼ਟ ਹੋ ਜਾਂਦਾ, ਤੇ ਤਹਾਂ ਤੋਂ ਸਾਡੀ ਜਿਹੜੀ ਜਿਹੜੀ ਪਿਛਲੇ ਸਰਕਾਰਾਂ ਸੀ ਜਾਂ ਹੁਣ ਦੇ ਵੀ ਲੋਕਾਂ ਦੇ ਉੱਤੇ ਦੋਸ਼ ਲੱਗ ਰਹੇ ਆ ਸਰਕਾਰ ਦੇ ਨੁਮਾਇੰਦਿਆਂ ਦੇ ਉੱਤੇ, ਐਮਐਲਏਜ਼ ਤੇ, ਮਿਨਿਸਟਰਾਂ ਤੇ, ਕਿ ਮੋਟਾ ਪੈਸਾ ਲੈਂਦੇ ਆ ਜੀ, ਤਾਂ ਫਿਰ ਅਫਸਰ ਸਾਹਿਬਾਨ ਪੈਸੇ ਕਿੱਥੋਂ ਲਿਆਉਣ?
ਠੀਕ ਹੈ ਨਾ? ਤਾਂ ਇਸ ਕਰਕੇ ਸਰਕਾਰ ਨੂੰ ਬੜਾ ਜਿਹੜਾ ਇਹ ਬਣਿਆ ਹੋਇਆ ਇੱਕ ਜੰਜਾਲ ਬਣਿਆ ਹੋਇਆਗਾ, ਇਹਨੂੰ ਤੋੜਨ ਦੇ ਲਈ ਥੋੜਾ ਠਰਮਾ ਵਰਤਣਾ ਚਾਹੀਦਾ ਤੇ ਇਸ ਤਰ੍ਹਾਂ ਜਿਹੜਾ ਹੈ ਇੱਕ ਅੜੀਅਲ ਰਵੱਈਆ ਨਾ ਅਪਣਾਉਂਦੇ ਹੋਏ ਮੁੱਖ ਮੰਤਰੀ ਸਾਹਿਬ ਨੂੰ ਸਿਆਣਪ ਨਾਲ ਜਿਹੜੇ ਹੈ ਦੂਰ ਅੰਦੇਸ਼ੀ ਨਾਲ, ਠੰਡੇ ਮਤੇ ਨਾਲ ਫੈਸਲੇ ਲੈਣੇ ਚਾਹੀਦੇ ਆ। ਲੱਕੀ ਨੇ ਉਹ, ਪੰਜਾਬ ਦੇ ਵਿੱਚ ਬੜੇ ਪਾਪੂਲਰ ਨੇ, ਨੋ ਡਾਊਟ ਲੋਕਾਂ ਨੂੰ ਉਹਨਾਂ ਤੋਂ ਉਮੀਦਾਂ ਸੀ, ਹਨ ਔਰ ਹੋਣਗੀਆਂ ਜੇਕਰ ਉਹ ਕੰਮ ਸਹੀ ਕਰਨਗੇ। ਹੁਣ ਦੇਖਣ ਵਾਲੀ ਗੱਲ ਹੈ ਕਿ ਅੱਗੇ ਕੀ ਬਣਦਾ। ਧੰਨਵਾਦ ਦੋਸਤੋ, thank you.